ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਪੰਜਾਬ ਲੋਕ ਅਦਾਲਤ ਭਰਤੀ ਦਾ ਫਾਰਮ ਹੈਗਾ, ਉਹਦੇ ਬਾਰੇ ਨਹੀਂ ਪਤਾ ਲੱਗ ਰਿਹਾ ਕਿ ਕਿਵੇਂ ਫਾਰਮ ਭਰਨਾ ਗਾ। ਤਾਂ ਕਰਕੇ ਜਿੱਥੇ ਵੀ ਤੁਸੀਂ ਕਿਤੇ ਫਾਰਮ ਭਰਨ ਜਾਂਦੇ ਹੋ ਜਾਂ ਕਿਸੇ ਤੋਂ ਭਰਾਉਂਦੇ ਹੋ, ਤਾਂ ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਗਾ, ਜਿਹੜਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਲੱਗਿਆ ਗਾ। ਠੀਕ ਹੈ ਜੀ। ਤੇ ਜਿਵੇਂ ਤੁਹਾਨੂੰ ਇਹ ਪੋਸਟ ਬਾਰੇ ਪਹਿਲਾਂ ਮੈਂ ਡਿਟੇਲ ਦੇ ਵਿੱਚ ਵੀਡੀਓ ਬਣਾ ਚੁੱਕਿਆ ਗਾ, ਜਿਹੜੇ ਬੱਚਿਆਂ ਨੂੰ ਨਹੀਂ ਪਤਾ ਤਾਂ ਉਹ ਵੀਡੀਓ ਜਾ ਕੇ ਦੇਖ ਸਕਦਾ ਹੈਗਾ, ਇਸ ਤੋਂ ਪਹਿਲਾਂ ਦੀ ਉਹੀ ਵੀਡੀਓ ਬਣੀ ਹੋਈ ਹੈ। ਦੂਸਰੇ ਪਾਸੇ ਰਾਜੇ, ਜੇਕਰ ਕੋਈ ਕੈਂਡੀਡੇਟ ਪੰਜਾਬ ਦੇ ਸਾਰੇ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ ਗਾ, ਠੀਕ ਹੈ, ਜਿਹੜੀ ਹੁਣ ਭਰਤੀ ਪੰਜਾਬ ਦੇ ਵਿੱਚ ਆਉਣ ਜਾ ਰਹੀਆਂ ਹੈਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਰਾਜੇ। ਠੀਕ ਹੈ ਜੀ, ਆਲ ਪੰਜਾਬ ਐਗਜ਼ਾਮ, ਪੰਜਾਬ ਪੁਲਿਸ, ਪੰਜਾਬ ਪੁਲਿਸ ਵਾਲੇ ਬੈਚ ਦੇ ਵਿੱਚ ਤੁਹਾਡਾ ਜਿਹੜੀ ਜੇਲ੍ਹ ਵਾਰਡਨ ਦੀ ਭਰਤੀ ਕਵਰ ਕਰਾਂਗੇ ਆਪਾਂ ਨਾਲ ਨਾਲ, ਪੰਜਾਬ ਪੁਲਿਸ ਪਟਵਾਰੀ। ਠੀਕ ਹੈ ਜੀ, ਇਹਨਾਂ ਵਾਸਤੇ ਤੁਸੀਂ ਆਪਣਾ ਬੈਚ ਪਰਚੇਜ ਕਰ ਸਕਦੇ ਹੋ। ਪਹਿਲੇ 50 ਸਟੂਡੈਂਟਾਂ ਨੂੰ ਰਾਜੇ ਫੀਸ, ਇੱਕ ਸਾਲ ਦੀ ਫੀਸ ਸਿਰਫ 1000 ਰੁਪਏ ਹੈਗੀ, ਜਿਹਦੇ ਵਿੱਚ A to Z ਸਾਰਾ ਸਬਜੈਕਟ ਹੋਣਗੇ, ਇੰਗਲਿਸ਼, ਮੈਥ ਵਗੈਰਾ, ਕਿਉਂਕਿ ਸਭ ਤੋਂ ਜ਼ਿਆਦਾ ਸਿਲੈਕਸ਼ਨਾਂ ਪਿਛਲੀ ਵਾਰ ਹੋਈਆਂ ਰਾਜੇ, ਤੇ ਇਸ ਵਾਰ ਵੀ ਮੈਂ ਚਾਹੁੰਦਾ ਕਿ ਸਭ ਤੋਂ ਵੱਧ ਸਿਲੈਕਸ਼ਨ ਆਪਣੀਆਂ ਹੀ ਹੋਣ। ਬੈਚ ਜੁਆਇਨ ਕਿਵੇਂ ਕਰਨਾ ਰਾਜੇ, ਉਹਦੇ ਵਾਸਤੇ ਤੁਸੀਂ ਇੱਥੇ ਆਫਰ ਵੀ ਰਾਜੇ ਲਗਭਗ ਆਪਣਾ 90% ਦੇ ਕਰੀਬ ਚੱਲ ਰਿਹਾ ਹੈਗਾ। ਤੁਸੀਂ ਐਪ ਡਾਊਨਲੋਡ ਕਰਨੀ ਆ ਪਲੇ ਸਟੋਰ ਤੋਂ ਜਾ ਕੇ, ਦੀਪ ਭੁੱਲਰ ਐਜੂਕੇਸ਼ਨ ਆ ਜਿੰਨਾ ਬੱਚਿਆਂ ਕੋਲੇ ਐਂਡਰੋਇਡ ਫੋਨ ਹੈ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ। ਕਲਾਸ ਪਲੱਸ ਵਾਲਾ ਇੱਕ ਕੋਡ ਵੀ ਫਿਲ ਕਰਨਾ ਗਾ, XXRAM। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਕਿਸੇ ਵੀ ਆਪਣੇ ਚੋਬਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਠੀਕ ਹੈ ਜੀ। ਚਲੋ, ਪੰਜਾਬ ਪੁਲਿਸ, ਪਟਵਾਰੀ, ਆਲ ਪੰਜਾਬ ਐਗਜ਼ਾਮ ਇਹਦੀ ਤਿਆਰੀ ਕਰ ਸਕਦੇ ਹੋ। ਚਲੋ ਚੱਲਦੇ ਹਾਂ ਹੁਣ ਆਪਾਂ ਅਸਲੀ ਮੁੱਦੇ ਵੱਲ। ਤਾਂ ਰਾਜੇ, ਸਭ ਤੋਂ ਪਹਿਲਾਂ ਤੁਹਾਡੇ ਮੂਹਰੇ ਇਹੋ ਜਿਹਾ ਇੰਟਰਫੇਸ ਖੁੱਲੂਗਾ ਜਦੋਂ ਤੁਸੀਂ ਅਪਲਾਈ ਕਰੋਗੇ, ਵੈਬਸਾਈਟ ਦੇ ਉੱਪਰ ਜਾਓਗੇ ਤੁਸੀਂ ਜਦੋਂ। ਠੀਕ ਹੈ ਜੀ। ਤੇ ਤੁਸੀਂ ਆਹ ਭਰਨਾ PSLSA, ਆਹ ਫਿਲ ਕਰ ਦਿਓ, ਆਪਣੇ ਆਪ ਖੁੱਲ੍ਹ ਜੂਗਾ। ਜਦੋਂ ਤੁਸੀਂ ਇਹ 'ਤੇ ਕਲਿੱਕ ਕਰੋਗੇ ਤਾਂ ਤੁਹਾਡੇ ਮੂਹਰੇ ਉੱਪਰ ਹੀ ਲਾਈਨ ਲਿਖੀ ਆ ਜੂਗੀ, ਤੁਸੀਂ ਫਾਰਮ ਅਪਲਾਈ ਕਿਵੇਂ ਕਰਨਾ। ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆਹ ਪੇਜ ਓਪਨ ਹੋਊਗਾ ਜੀ। ਠੀਕ ਹੈ ਜੀ, ਆਹ ਪੇਜ ਓਪਨ ਹੋਊਗਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ। ਇਹਦੇ ਵਿੱਚ ਤੁਸੀਂ ਆਪਦੀ ਇੱਕ ਰਜਿਸਟਰ ਈਮੇਲ ਆਈਡੀ ਪਾ ਦੇਣੀ ਹੈ, ਰਜਿਸਟ੍ਰੇਸ਼ਨ ਨੰਬਰ ਪਾ ਦਿਓ ਆਪਦਾ ਕੋਈ ਵੀ, ਜਾਂ ਆਪਦੀ ਈਮੇਲ ਆਈਡੀ ਪਾ ਦਿਓ। ਇਹ ਤੋਂ ਬਾਅਦ ਤੁਹਾਡੇ ਕੋਲ ਇੱਕ ਪਾਸਵਰਡ ਆਊਗਾ, ਉਹ ਪਾਸਵਰਡ ਇਹਦੇ ਵਿੱਚ ਫਿਲ ਕਰਕੇ ਤੁਸੀਂ ਲੌਗਇਨ ਕਰ ਲੈਣਾ ਗਾ। ਲੌਗਇਨ ਕਰਨ ਤੋਂ ਬਾਅਦ ਤੁਹਾਡੇ ਮੂਹਰੇ ਨਿਊ ਰਜਿਸਟ੍ਰੇਸ਼ਨ ਖੁੱਲ੍ਹ ਜੂਗੀ। ਇਸ ਤੋਂ ਬਾਅਦ ਤੁਹਾਡੇ ਮੂਹਰੇ ਆਹ ਚੀਜ਼ ਆਊਗੀ। ਇਸ ਤੋਂ ਬਾਅਦ ਤੁਸੀਂ ਇਹ 'ਤੇ ਅਪਲਾਈ ਕਰਨਾ ਗਾ ਕਿ ਅਸੀਂ ਭਾਈ ਫਾਰਮ ਅਪਲਾਈ ਕਰਨਾ ਔਨਲਾਈਨ। ਇਸ ਤੋਂ ਬਾਅਦ ਤੀਜੇ ਸਟੈਪ ਦੇ ਵਿੱਚ ਰਾਜੇ ਤੁਹਾਡੇ ਮੂਹਰੇ ਆਹ ਚੀਜ਼ਾਂ ਆਉਣਗੀਆਂ। ਸਭ ਤੋਂ ਪਹਿਲਾਂ ਤੁਸੀਂ ਆਪਦਾ ਨਾਮ ਫਿਲ ਕਰਨਾ ਗਾ, ਇਸ ਤੋਂ ਬਾਅਦ ਆਪਦਾ ਫਾਦਰ ਨੇਮ ਫਿਲ ਕਰਨਾ, ਇਸ ਤੋਂ ਬਾਅਦ ਆਪਦਾ ਜੈਂਡਰ ਫਿਲ ਕਰਨਾ, ਫਿਰ ਤੁਸੀਂ ਆਪਦਾ ਮੋਬਾਈਲ ਨੰਬਰ ਭਰਨਾ, ਫਿਰ ਤੁਸੀਂ ਆਪਦੀ ਈਮੇਲ ਆਈਡੀ ਭਰਨੀ ਹੈ। ਠੀਕ ਹੈ ਜੀ, ਈਮੇਲ ਆਈਡੀ ਉਹੀ ਭਰਨੀ ਹੈ ਜਦੋਂ ਤੁਸੀਂ ਫਾਰਮ ਸ਼ੁਰੂ ਕਰਨ ਪਹਿਲੇ ਭਰੋਗੇ, ਜਿਹੜੇ ਬੱਚੇ ਈਮੇਲ ਆਈਡੀ ਭਰਨਗੇ ਜਾਂ ਜਿਹੜੇ ਨੰਬਰ ਭਰਨਗੇ, ਤਾਂ ਉਵੇਂ ਜਿਵੇਂ ਤੁਸੀਂ ਆਪਦਾ ਦੇਖ ਲਿਓ। ਇਸ ਤੋਂ ਬਾਅਦ ਤੁਸੀਂ ਰਾਜੇ ਜਿਹੜਾ ਐਡਰੈਸ ਇੱਥੇ ਭਰੋਗੇ, ਉਹੀ ਐਡਰੈਸ ਸੇਮ ਟੂ ਸੇਮ ਇੱਥੇ ਕਰਨਾ, ਤੇ ਇੱਥੋਂ ਸਿਲੈਕਟ ਸਟੇਟ ਜ਼ਰੂਰ ਕਰ ਲਿਓ ਆਪਦੀ। ਕੈਟਾਗਰੀ ਜਿਹੜੀ ਹੈਗੀ ਤੁਸੀਂ ਇੱਥੋਂ ਅਪਲਾਈ ਕਰ ਸਕਦੇ ਹੋ। ਇੱਥੇ ਤੁਸੀਂ ਆਪਦੀ ਡੇਟ ਆਫ ਬਰਥ ਦੇਣੀ ਹੈ।
ਇਸ ਤੋਂ ਬਾਅਦ ਜੇ ਤੁਸੀਂ ਜਿਹੜੀ ਪੜ੍ਹਾਈ ਕਰੀ ਹੈ, ਮਤਲਬ ਜਿਵੇਂ 8ਵੀਂ, ਮਿਡਲ ਦਾ ਮਤਲਬ 8ਵੀਂ ਹੁੰਦਾ, ਮੈਟ੍ਰਿਕ ਦਾ ਮਤਲਬ 10ਵੀਂ ਹੁੰਦਾ, ਡਿਪਲੋਮਾ ਜਾਂ ਪਲੱਸ 2 ਕੀਤਾ, ਪਲੱਸ 2 ਤੱਕ ਵੀ ਜੇ ਤੁਸੀਂ ਕੁਆਲੀਫਿਕੇਸ਼ਨ ਲਾ ਦੋਗੇ, ਕੋਈ ਇਸ਼ੂ ਨਹੀਂ ਹੈਗਾ। ਇੱਥੇ ਬੋਰਡ ਲਿਖ ਦਿਓ, ਕਿਹੜੇ ਬੋਰਡ ਤੋਂ ਤੁਸੀਂ ਕੀਤੀ ਹੈ। ਇੱਥੇ ਤੁਸੀਂ ਕਿਹੜੇ ਕਿਹੜੇ ਸਬਜੈਕਟ ਮੇਨ ਮੇਨ ਹੀ ਲਿਖਣੇ ਆ, ਮੈਥ, ਰੀਜ਼ਨਿੰਗ, ਸਾਇੰਸ, math, science, English, ਇਹ ਜਿਹਾ ਕੁਛ ਲਿਖ ਦਿਓ। ਕਿਹੜੇ ਸਾਲ ਤੁਸੀਂ ਪਾਸ ਕੀਤੀ ਹੈ, ਕਿੰਨੇ ਤੁਹਾਡੇ ਪਰਸੈਂਟੇਜ ਬਣਦੇ ਆ, ਠੀਕ ਹੈ। ਸਾਰੇ ਪਰਸੈਂਟੇਜ ਲਿਖਣੇ ਇਕੱਲੇ ਇੱਥੇ। ਜੇ ਕਿਸੇ ਬੱਚੇ ਦੇ ਦੂਸਰੇ ਆਪਣੇ ਗ੍ਰੇਡ ਆ ਤਾਂ ਉਹ ਲਿਖ ਸਕਦਾ ਹੈਗਾ। ਇਹ ਤੋਂ ਬਾਅਦ ਜੇ ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਤਾਂ ਰਹਿਣ ਦਿਓ ਭਰਨ ਨੂੰ, ਵੈਸੇ ਭਰਿਓ ਨਾ। ਅਦਰ ਦੇ ਵਿੱਚ ਜੇ ਕਿਸੇ ਬੱਚੇ ਕੋਲ ਕੋਈ ITI ਕਰੀ ਵੀ ਹੈ, ਕੋਈ ਟਾਈਪਿੰਗ ਸਰਟੀਫਿਕੇਟ ਹੈਗਾ, ਕੋਈ ISO ਦਾ ਸਰਟੀਫਿਕੇਟ ਹੈਗਾ ਗਾ, ਉਹ ਤੁਸੀਂ ਇੱਥੇ ਲਾ ਸਕਦੇ ਹੋ। ਜਿੱਥੇ ਇਹਨਾਂ ਨੇ ਯੈਸ ਕੀਤਾ ਗਾ ਰਾਜੇ, ਉੱਥੇ ਤੁਸੀਂ ਯੈਸ ਕਰ ਦੇਣਾ, ਬਾਕੀ ਤੁਸੀਂ ਸਾਰੇ ਨੋ ਨੋ ਕਰ ਦੇਣੇ ਆ। ਆਹ ਗੌਰਮੈਂਟ ਜੋਬਸ ਵਾਲਿਆਂ ਵਾਸਤੇ ਹੈ ਨਾ ਇਹ, ਤਾਂ ਕਰਕੇ। ਇਸ ਤੋਂ ਬਾਅਦ ਤੁਸੀਂ ਆਪਦਾ ਇੱਥੇ ਟਿੱਕ ਲਗਾ ਦੇਣੀ ਹੈ, ਇੱਥੇ ਟਿੱਕ ਲਗਾ ਦੇਣੀ ਹੈ, ਇੱਥੇ ਟਿੱਕ ਲਗਾ ਦੇਣੀ ਹੈ। ਇਹਦਾ ਮਤਲਬ ਇਹ ਹੈ ਕਿ ਅਸੀਂ ਜੇ ਸਾਡੀ ਕੋਈ ਗਲਤੀ ਹੋ ਗਈ, ਉਹਦੇ ਜ਼ਿੰਮੇਦਾਰ ਅਸੀਂ ਹੋਵਾਂਗੇ। ਇਹਦਾ ਮਤਲਬ ਇਹ ਹੁੰਦਾ ਗਾ। ਇਸ ਤੋਂ ਬਾਅਦ ਤੁਸੀਂ ਨੈਕਸਟ ਪ੍ਰੋਸੈਸ 'ਤੇ ਚਲੇ ਜਾਣਾ ਗਾ। ਨੈਕਸਟ ਪ੍ਰੋਸੈਸ 'ਤੇ ਜਾਣ ਤੋਂ ਬਾਅਦ ਤੁਹਾਡੇ ਮੂਹਰੇ ਆਹ ਚੀਜ਼ ਓਪਨ ਹੋ ਜੂਗੀ। ਜਿਹੜਾ ਤੁਸੀਂ ਫਾਰਮ ਹੁਣ ਭਰ ਕੇ ਆਏ ਹੋ, ਉਹ ਸਾਰਾ ਤੁਹਾਡੇ ਕੋਲੇ ਬਣਿਆ ਬਣਾਇਆ ਇਸ ਤਰ੍ਹਾਂ ਆ ਜਾਊਗਾ ਸਾਰਾ। ਠੀਕ ਹੈ ਜੀ, ਇਸ ਤਰ੍ਹਾਂ ਬਣ ਜੂਗਾ ਤੁਹਾਡਾ ਜਿਹੜਾ ਤੁਸੀਂ ਭਰਿਆ ਵਾ ਹੋਊਗਾ ਸਾਰਾ, ਇਸ ਤਰ੍ਹਾਂ ਆ ਜਾਊਗਾ। ਠੀਕ ਹੈ, ਇਹ ਤੋਂ ਬਾਅਦ ਤੁਸੀਂ ਕੀ ਕਰਨਾ, ਜੇ ਤਾਂ ਤੁਹਾਨੂੰ ਕੋਈ ਲੱਗਦੀ ਇਹਦੇ ਵਿੱਚ ਕੋਈ ਘਾਟ ਵਾਧ ਹੈਗੀ, ਤੁਸੀਂ ਐਡਿਟ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਸਾਡਾ ਫਾਰਮ ਬਿਲਕੁਲ ਸਹੀ ਹੈਗਾ, ਕਿਉਂਕਿ ਭਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਕੈਫੇ ਵਾਲਾ ਜਾਂ ਕੋਈ ਵੀ ਹੈ, ਜਾਂ ਤੁਸੀਂ ਆਪ ਵੀ ਭਰਦੇ ਹੋ, ਤਾਂ ਇੱਕ ਵਾਰੀ ਉਹਦੇ 'ਤੇ ਸ਼ੋਅ ਹੋਊਗਾ ਇਹ ਐਡਿਟ ਵਾਲਾ। ਠੀਕ ਹੈ, ਬਾਕੀ ਰਾਜੇ ਇਹਦੀ ਆਪ ਦੀ ਕੋਈ ਫੀਸ ਨਹੀਂ ਹੈਗੀ। ਜਿਹੜਾ ਕੈਫੇ ਵਾਲਾ ਤੁਹਾਡੇ ਤੋਂ ਫੀਸ ਲਊਗਾ, ਸਿਰਫ ਉਹੀ ਫੀਸ ਹੈ ਇਹਦੀ। ਵੈਸੇ ਤੁਸੀਂ ਕੋਈ ਫੀਸ ਨਹੀਂ ਭਰਨੀ, ਬਿਲਕੁਲ ਫ੍ਰੀ ਇਹ ਫਾਰਮ ਭਰ ਸਕਦੇ ਹੋ, ਕਿਉਂਕਿ ਜੇ ਹੁੰਦੀ ਤਾਂ ਇਹਦੇ 'ਚ ਆਪਾਂ ਨੂੰ ਸ਼ੋਅ ਹੋ ਜਾਂਦੀ। ਇਸ ਤੋਂ ਬਾਅਦ ਸਬਮਿਟ ਕਰ ਦਿਓ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਮੂਹਰੇ ਆਊਗਾ ਜੀ, ਤੁਸੀਂ ਘੱਟੋ ਘੱਟ 20, ਮੈਕਸੀਮਮ ਵੱਧ ਤੋਂ ਵੱਧ 20 KB ਦੇ ਵਿੱਚ ਤੁਸੀਂ ਕਿਸੇ ਵੀ ਫਾਰਮ ਦੇ ਵਿੱਚ JPG, PNG ਦੇ ਵਿੱਚ ਆਪਣੀ ਲੇਟੈਸਟ ਫੋਟੋ ਅਪਡੇਟ ਕਰਨੀ ਹੈ। ਫਿਰ ਤੁਸੀਂ ਆਪਦੇ ਸਿਗਨੇਚਰ ਅਪਡੇਟ ਕਰਨੇ। 20 KB ਤੋਂ ਘੱਟ, ਵੱਧ ਤੋਂ ਵੱਧ 20 KB, ਘੱਟ ਤੋਂ 20 KB ਤੋਂ ਥੱਲੇ ਥੱਲੇ ਹੋਵੇ। ਤੁਹਾਡੀ ਜਿਹੜੀ ਡੇਟ ਆਫ ਬਰਥ ਹੈ, ਜਿਵੇਂ ਤੁਹਾਡਾ 10ਵੀਂ ਦਾ ਸਰਟੀਫਿਕੇਟ ਆ, ਉਹ ਕਰ ਸਕਦੇ ਹੋ, ਉਹ ਤੁਹਾਡਾ 100 KB ਤੋਂ ਘੱਟ ਘੱਟ ਹੋਣਾ ਚਾਹੀਦਾ। ਤੁਹਾਡਾ ਮਿਡਲ ਕਲਾਸ ਜਾਂ ਮੈਟ੍ਰਿਕ ਸਰਟੀਫਿਕੇਟ, ਠੀਕ ਹੈ ਜੀ, ਉਹ ਵੀ ਤੁਹਾਡਾ ਇੱਥੇ ਘੱਟ ਹੋਣਾ ਚਾਹੀਦਾ। ਜੇ ਕਿਸੇ ਬੱਚੇ ਕੋਲ ਹੈ ਨਹੀਂ ਨਾ ਮਤਲਬ ਦੂਜਾ ਸਰਟੀਫਿਕੇਟ, ਜਨਮ ਸਰਟੀਫਿਕੇਟ, ਤੁਸੀਂ ਦੋਨੇ ਥਾਵਾਂ 'ਤੇ 10ਵੀਂ ਦਾ ਸਰਟੀਫਿਕੇਟ ਵੀ ਅਪਡੇਟ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਠੀਕ ਹੈ, ਇਹ ਤੋਂ ਬਾਅਦ ਨੈਕਸਟ ਕਰ ਦਿਓ। ਨੈਕਸਟ ਕਰਨ ਤੋਂ ਬਾਅਦ ਜਿਹੜੀ ਤੁਸੀਂ ਇਸ ਚੀਜ਼ ਸਬਮਿਟ ਕਰਤੀ, ਇਹ ਤੋਂ ਬਾਅਦ ਤੁਹਾਡੇ ਇਸ ਤਰ੍ਹਾਂ ਤੁਹਾਨੂੰ ਸ਼ੋਅ ਹੋ ਜੂਗੀ। ਠੀਕ ਹੈ ਜੀ, ਇਸ ਤਰ੍ਹਾਂ ਤੁਹਾਡੇ ਕੋਲ ਸ਼ੋਅ ਹੋ ਜੂਗੀ। ਸ਼ੋਅ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਫਾਈਨਲ ਸਬਮਿਟ ਕਰ ਦੇਣੀ ਹੈ। ਫਾਈਨਲ ਸਬਮਿਟ ਤੋਂ ਬਾਅਦ ਤੁਹਾਡੇ ਕੋਲ ਆਹ ਚੀਜ਼ ਓਪਨ ਹੋ ਜੂਗਾ ਜੇ, ਇੱਥੇ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਮਿਲ ਜੂਗਾ। ਠੀਕ ਹੈ ਜੀ, ਰਜਿਸਟ੍ਰੇਸ਼ਨ ਨੰਬਰ ਮਿਲ ਜੂਗਾ ਆਪਦਾ। ਇਹ ਤੋਂ ਬਾਅਦ ਵਿਊ ਡਿਟੇਲ 'ਤੇ ਕਲਿੱਕ ਕਰ ਦਿਓ। ਠੀਕ ਹੈ, ਅਤੇ ਤੁਹਾਨੂੰ ਜਿਹੜਾ ਤੁਹਾਡਾ ਪ੍ਰਿੰਟ ਆਊਟ ਹੈ, ਉਹ ਤੁਹਾਡਾ ਨਿਕਲ ਆਊਗਾ, ਜਿਹੜਾ ਪਹਿਲਾਂ ਤੁਹਾਨੂੰ ਮੈਂ ਦਿਖਾ ਕੇ ਗਿਆ ਪ੍ਰਿੰਟ ਆਊਟ। ਅਤੇ ਉਹ ਪ੍ਰਿੰਟ ਆਊਟ ਆਪਦੇ ਕੋਲੇ ਸਾਂਭ ਕੇ ਰੱਖਣਾ। ਜਿਹੜਾ ਮੋਬਾਇਲ ਨੰਬਰ, ਈਮੇਲ ID ਭਰੋਗੇ, ਉਹੀ ਤੁਹਾਡੇ ਕੋਲੇ ਹੋਣੀ ਲਾਜ਼ਮੀ ਹੈ। ਪੇਪਰ ਜਦੋਂ ਇਹਦਾ ਹੋਊਗਾ, ਤੁਸੀਂ ਵੀ ਆਪਦੀ ਵੈਬਸਾਈਟ ਡੇਲੀ ਚੈੱਕ ਕਰ ਕਰ ਦੇਖਣੀ। ਬਾਕੀ ਮੈਂ ਵੀ ਚੈੱਕ ਕਰਦਾ ਰਹੂੰਗਾ। ਜਦੋਂ ਵੀ ਕੋਈ ਮੇਰੇ ਕੋਲ ਅਪਡੇਟ ਆ ਗਈ, ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗਾ। ਧੰਨਵਾਦ।